ਹੁਣੇ ਹੁਣੇ ਤਾਜੀ ਤਾਜੀ ਖਬਰ ਆ ਰਹੀ ਹੈ ਕਿ ਈਰਾਨ ਸਥਿਤ ਚਾਬਹਾਰ ਬੰਦਰਗਾਹ ਤੇ ਭਾਰਤ ਦਾ ਜੋ ਕੰਮ ਚੱਲ ਰਿਹਾ ਸੀ ਜਾਂ ਜਿਹੜੀ ਬੰਦਰਗਾਹ ਭਾਰਤ ਵਿਕਸਿਤ ਕਰ ਰਿਹਾ ਸੀ, ਉਸ ਤੋਂ ਭਾਰਤ ਨੂੰ ਪਿੱਛੇ ਹਟਣਾ ਪੈ ਗਿਆ। ਇਸ ਪ੍ਰੋਜੈਕਟ ਤੇ ਜਿੰਨੇ ਵੀ ਆਫੀਸਰ, IAS officer involve ਸੀ, ਸਾਰਿਆਂ ਨੇ ਅਸਤੀਫੇ ਦੇ ਦਿੱਤੇ ਆ। ਚਾਬਹਾਰ ਬੰਦਰਗਾਹ ਦੇ ਸਬੰਧ ਵਿੱਚ ਜਿਹੜੀ ਵੈਬਸਾਈਟ ਸੀ, ਜਿੱਥੋਂ ਸਾਰੀ ਜਾਣਕਾਰੀ ਪ੍ਰਾਪਤ ਹੁੰਦੀ ਸੀ, ਉਹ ਵੀ ਬੰਦ ਕਰ ਦਿੱਤੀ ਗਈ ਆ। ਇਹ ਸਿੱਧਾ ਸਿੱਧਾ ਕਹਿ ਲਓ ਕੋਈ ਅਮਰੀਕਾ ਦਾ ਦਬਾਅ ਭਾਰਤ ਤੇ, ਜਿਹਦੇ ਕਰਕੇ ਭਾਰਤ ਨੇ ਇਹ ਕਦਮ ਚੁੱਕਿਆ ਕਿ ਚਾਬਹਾਰ ਬੰਦਰਗਾਹ, ਜਿਹਦੇ ਤੇ ਇੰਨਾ ਜ਼ਿਆਦਾ ਪੈਸਾ ਲਾਇਆ ਹੋਇਆ ਸੀ, ਖਰਚਾ ਕੀਤਾ ਹੋਇਆ ਸੀ, ਉਹ ਭਾਰਤ ਨੂੰ ਬੰਦ ਕਰਨੀ ਪੈ ਗਈ। ਚਾਬਹਾਰ ਬੰਦਰਗਾਹ ਤੇ ਭਾਰਤ ਦਾ 1100 ਕਰੋੜ ਰੁਪਏ ਦਾ ਖਰਚਾ ਤਕਰੀਬਨ ਆ ਚੁੱਕਾ ਤੇ ਖਰਚੇ ਨਾਲੋਂ ਵੀ ਕਿਤੇ ਜ਼ਿਆਦਾ ਅਹਿਮ ਕਿ ਭਾਰਤ ਨੂੰ ਇਸ ਬੰਦਰਗਾਹ ਦੀ ਲੋੜ ਕਿੰਨੀ ਵੱਡੀ ਸੀ ਜਾਂ ਇਹ ਕਿੰਨਾ ਕੁ ਵੱਡਾ ਸਟੈਪ ਸੀ ਭਾਰਤ ਲਈ। ਇਸ ਸੰਬੰਧੀ ਆਓ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਇੱਕ ਵੀਡੀਓ ਕਲਿੱਪ ਸੁਣਦੇ ਹਾਂ।
थे। चाबहार पोर्ट का मेरा फाइनल एग्रीमेंट हुआ। ये बहुत बड़ा काम है जी। सेंट्रल एशिया से जुड़ा हुआ मेरा इकोनॉमी का बहुत बड़ा काम हुआ है। किसी तीसरे के आधार पर हम अपने निर्णय नहीं करेंगे जी। हम निर्णय हमारे लिए करेंगे। फलाने को बुरा लगेगा तो इससे बात करूंगा तो क्या होगा? जी नहीं।
ਵੀਡੀਓ ਕਲਿੱਪ ਵਿੱਚ ਤੁਸੀਂ ਆਪ ਸੁਣ ਲਿਆ ਕਿ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਇਹ ਬੰਦਰਗਾਹ ਭਾਰਤ ਲਈ ਕਿੰਨੀ ਜ਼ਰੂਰੀ ਸੀ, ਇਕਨੋਮਿਕਲੀ ਕਿੰਨਾ ਫਾਇਦਾ ਸੀ ਭਾਰਤ ਨੂੰ ਇਹਦਾ, ਪਰ ਹੁਣ ਇਹ ਬੰਦ ਕਰਨੀ ਪਈ ਕਿਉਂਕਿ ਚਾਬਹਾਰ ਬੰਦਰਗਾਹ ਦੀ ਜਿਹੜੀ ਲੋਕੇਸ਼ਨ ਆ, ਸਟ੍ਰੈਟੇਜੀਕਲ ਲੋਕੇਸ਼ਨ ਆ, ਉਹ ਅਸੀਂ ਤੁਹਾਨੂੰ ਵਿਖਾਉਂਦੇ ਆ ਕਿ ਪਾਕਿਸਤਾਨ ਨੂੰ ਬਿਲਕੁਲ ਬਾਈਪਾਸ ਕਰਕੇ ਅਫਗਾਨਿਸਤਾਨ ਨਾਲ, ਈਰਾਨ ਨਾਲ ਵਪਾਰ ਚੱਲ ਸਕਦਾ ਸੀ। ਇਕੱਲੇ ਇਹੀ ਮੁਲਕ ਨਹੀਂ, ਸਗੋਂ ਈਰਾਨ ਦੇ ਰਾਹੀਂ ਪੂਰੇ ਸੈਂਟਰਲ ਏਸ਼ੀਆ ਨਾਲ ਵਪਾਰ ਕੀਤਾ ਜਾ ਸਕਦਾ ਸੀ। ਇਹ ਇੰਨਾ ਵੱਡਾ ਪ੍ਰੋਜੈਕਟ ਸੀ, ਇੰਡੀਆ ਨੂੰ ਬਿਲਕੁਲ ਵੀ ਪਾਕਿਸਤਾਨ ਦੀ ਲੋੜ ਨਹੀਂ ਸੀ ਰਹਿਣੀ। ਪਰ ਹੁਣ ਕੀ ਬਣੂਗਾ? ਚਾਬਹਾਰ ਬੰਦਰਗਾਹ ਦੇ ਬੰਦ ਹੋਣ ਨਾਲ ਇੰਡੀਆ ਦਾ ਟ੍ਰੇਡ ਰੂਟ ਹੁਣ ਕਿਹੜਾ ਹੋਊਗਾ? ਕੀ ਹੁਣ ਸਾਨੂੰ ਪਾਕਿਸਤਾਨ ਦੇ ਰਾਹੀਂ ਜਾਂ ਕਹਿ ਲਓ ਕਿ ਵਾਹਗਾ ਬਾਰਡਰ ਰਾਹੀਂ ਵਪਾਰ ਕਰਨਾ ਪਊਗਾ ਜਾਂ ਇਹ ਵਪਾਰ ਕਿਵੇਂ ਹੋਊਗਾ? ਇਹ ਸੋਚਣ ਵਾਲਾ ਵਿਸ਼ਾ, ਕਿਉਂਕਿ ਅਸੀਂ ਪਹਿਲੀਆਂ ਵੀਡੀਓਜ਼ ਵਿੱਚ ਵੀ ਦੱਸ ਚੁੱਕੇ ਹਾਂ ਕਿ ਪਿੱਛੇ ਜੇ ਜਦੋਂ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮਿਰ ਖਾਨ ਮੁੱਤਕੀ ਭਾਰਤ ਆਏ ਸੀ, ਭਾਰਤ ਦੇ ਦੌਰੇ ਤੇ ਸੀ, ਤਾਂ ਉਹਨਾਂ ਨੇ ਆਖਿਆ ਸੀ ਕਿ ਵਾਹਗਾ ਬਾਰਡਰ ਖੋਲ੍ਹੋ, ਮੁਲਕ ਨੂੰ, ਭਾਰਤ ਨੂੰ ਵਾਹਗਾ ਬਾਰਡਰ ਖੋਲ੍ਹਣ ਦਾ ਨੁਕਸਾਨ ਜਾਂ ਫਾਇਦਾ ਇਹ ਤੁਸੀਂ ਦੱਸੋ, ਪਰ ਪੰਜਾਬ ਨੂੰ ਵਾਹਗਾ ਬਾਰਡਰ ਖੋਲ੍ਹਣ ਦਾ ਵਪਾਰਕ ਤੌਰ ਤੇ, ਸਿਰਫ ਵਪਾਰਕ ਤੌਰ ਤੇ ਇਸ ਬਾਰਡਰ ਦੇ ਖੁੱਲਣ ਦਾ ਪੰਜਾਬ ਨੂੰ ਫਾਇਦਾ ਹੀ ਫਾਇਦਾ, ਇਹਦੇ ਵਿੱਚ ਨੁਕਸਾਨ ਕੋਈ ਨਹੀਂ, ਕਿਉਂਕਿ ਪਾਕਿਸਤਾਨ ਨਾਲ ਤਾਂ ਵਪਾਰ ਚੱਲਦਾ ਹੀ ਆ ਸਮੁੰਦਰੀ ਰਸਤੇ ਰਾਹੀਂ ਤੇ ਵਪਾਰ ਸੈਂਟਰਲ ਏਸ਼ੀਆ ਨਾਲ ਵੀ ਚੱਲਦਾ ਹੀ ਆ। ਪਰ ਜੇ ਕਿਤੇ ਇਹੀ ਵਪਾਰ ਲੈਂਡ ਰੂਟ ਯਾਨੀ ਕਿ ਜ਼ਮੀਨੀ ਰਸਤੇ ਰਾਹੀਂ ਹੋਵੇ ਤਾਂ ਇਹ ਬਹੁਤ ਜ਼ਿਆਦਾ ਸਸਤਾ ਤੇ ਬਹੁਤ ਮੁਨਾਫੇ ਵਾਲਾ ਹੋਊਗਾ। ਇਸ ਟ੍ਰੇਡ ਰੂਟ ਦਾ ਫਾਇਦਾ ਇੰਡੀਆ ਨੂੰ ਵੀ ਆ, ਯਾਨੀ ਕਿ ਭਾਰਤ ਨੂੰ, ਤੇ ਪਾਕਿਸਤਾਨ ਨੂੰ ਵੀ ਆ, ਇਹਨਾਂ ਦੋਵਾਂ ਮੁਲਕਾਂ ਦੇ ਨਾਲ ਨਾਲ ਪੂਰੇ ਸੈਂਟਰਲ ਏਸ਼ੀਆ ਨੂੰ ਵੀ ਆ। ਕਿਉਂਕਿ ਤੁਸੀਂ ਇਹ ਵੇਖੋ ਸਕਰੀਨ ਤੇ ਕਿ ਕਿਵੇਂ ਇੰਨਾ ਜ਼ਿਆਦਾ ਡਿਸਟੈਂਸ ਟਰੈਵਲ ਕਰਕੇ ਜੇ ਕੋਈ ਸਮੁੰਦਰੀ ਜਹਾਜ਼ ਕੋਈ ਚੀਜ਼ ਲੈ ਕੇ ਜਾਊਗਾ, ਉਹਦਾ ਖਰਚਾ ਤੇ ਕਿੱਥੇ ਇੱਕ ਸੜਕ ਰਾਹੀਂ ਜਿੱਥੇ ਫਾਸਲਾ ਬਹੁਤ ਜ਼ਿਆਦਾ ਘਟ ਜਾਂਦਾ, ਸ਼ਾਰਟੈਸਟ ਡਿਸਟੈਂਸ, ਸਭ ਤੋਂ ਛੋਟੇ ਰਸਤੇ ਰਾਹੀਂ, ਤੇ ਨਾਲ ਹੀ ਇਹ ਰਸਤਾ ਕਿੰਨਿਆਂ ਮੁਲਕਾਂ ਦੇ ਵਿੱਚੋਂ ਲੰਘ ਕੇ ਜਾਣਾ। ਇਸ ਕਾਰਨ ਕਰਕੇ ਕਿ ਇਸ ਰਾਹ ਤੇ ਫਾਸਲਾ ਘਟ ਜਾਂਦਾ, ਛੋਟਾ ਹੋਣ ਕਰਕੇ ਇਸ ਰਾਹ ਤੇ ਵਪਾਰ ਬਹੁਤ ਜ਼ਿਆਦਾ ਸਸਤਾ ਰਹੂਗਾ। ਪਰ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਤੇ ਟੈਨਸ਼ਨ ਰਹਿਣ ਕਰਕੇ ਇਹ ਵਪਾਰ ਰੂਟ ਨਹੀਂ ਖੁੱਲ ਰਿਹਾ ਸੀ। ਤੁਹਾਡੇ ਇਸ ਸਾਰੇ ਮੁੱਦੇ ਤੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।